ਪਹਿਲੀ ਵਾਰੀ ਗਏ ਆਸਟ੍ਰੇਲੀਆ ਨੂੰ, ਸ਼ੀਲੂ ਹੁਣ ਬਹੁਤ ਖੁਸ਼ ਹੁੰਦਾ। ਤੇ ਗਏ ਪੰਦਰਾਂ ਦਿਨ ਦੇ ਟੂਰ ਤੇ, ਤਾਂ ਸ਼ੀਲੂ ਨੇ ਦੋ ਟਾਇਰਾਂ ਵਾਲੇ ਟੈਚੀ ਭਰੇ ਫਿਰ ਰਕੇਸ਼। ਮੈਂ ਕਿਹਾ ਤੂੰ ਅਮਰੀਕਾ ਨੂੰ ਪੀਆਰ ਕਵੇ ਚੱਲਿਆ ਲੋਕਾਂ ਨੂੰ? ਦਸ ਦਿਨ ਤਾਂ ਖੇਡਣ ਚੱਲੇ, ਦੋ ਟੈਚੀ ਰਵੀ ਚੇਤਾ ਤੀਹ ਤੀਹ ਕਿਲੋ ਵਾਲੇ, ਨਾਲ ਉਹ ਟਾਇਰਾਂ ਵਾਲੇ ਘੜੀਸੇ ਵੀ। ਉਹ ਮੈਂ ਕਿਹਾ ਯਾਰ ਸਦਾਈਆ ਹਫ਼ਤੇ ਤਾਂ ਹੀ ਆ ਜਾਣਾ, ਤੇ ਤੈਂ ਤਾਂ ਐ ਟੈਚੀ ਚੱਕ ਲਈ ਜਿੱਦਾਂ ਅਮਰੀਕਾ ਪੀਆਰ ਹੋ ਗਿਆ ਹੁੰਦਾ। ਪਹਿਲੀ ਵਾਰੀ ਗਏ ਆਸਟ੍ਰੇਲੀਆ ਨੂੰ, ਸ਼ੀਲੂ ਹੁਣ ਬਹੁਤ ਖੁਸ਼ ਹੁੰਦਾ। ਤੇ ਗਏ ਪੰਦਰਾਂ ਦਿਨ ਦੇ ਟੂਰ ਤੇ, ਤਾਂ ਸ਼ੀਲੂ ਨੇ ਦੋ ਟਾਇਰਾਂ ਵਾਲੇ ਟੈਚੀ ਭਰੇ ਫਿਰ ਰਕੇਸ਼। ਮੈਂ ਕਿਹਾ ਤੂੰ ਅਮਰੀਕਾ ਨੂੰ ਪੀਆਰ ਕਵੇ ਚੱਲਿਆ ਲੋਕਾਂ ਨੂੰ? ਦਸ ਦਿਨ ਤਾਂ ਖੇਡਣ ਚੱਲੇ, ਦੋ ਟੈਚੀ ਰਵੀ ਚੇਤਾ ਤੀਹ ਤੀਹ ਕਿਲੋ ਵਾਲੇ, ਨਾਲ ਉਹ ਟਾਇਰਾਂ ਵਾਲੇ ਘੜੀਸੇ ਵੀ। ਉਹ ਮੈਂ ਕਿਹਾ ਯਾਰ ਸਦਾਈਆ ਹਫ਼ਤੇ ਤਾਂ ਹੀ ਆ ਜਾਣਾ, ਤੇ ਤੈਂ ਤਾਂ ਐ ਟੈਚੀ ਚੱਕ ਲਈ ਜਿੱਦਾਂ ਅਮਰੀਕਾ ਪੀਆਰ ਹੋ ਗਿਆ ਹੁੰਦਾ।